ਮਾਪਿਆਂ ਦੀ ਲਾਡਲੀ ਅਤੇ ਪਿਆਰੀ ਧੀ, ਜਿਸ ਨੂੰ ਕਿ ਬੜੇ ਹੀ ਪਿਆਰ ਦੇ ਨਾਲ ਮਾਂ-ਬਾਪ ਪਾਲ ਰਹੇ ਸਨ ਅਤੇ ਇਹੀ ਉਹਨਾਂ ਦੀ ਜਿੰਦ ਜਾਨ ਸੀ। ਬੀਤੀ ਰਾਤ ਨੂੰ ਘਰ ਤੋਂ ਜਾਂਦੀ ਉਹ ਜ਼ਰੂਰ ਦਿਖੀ ਹੈ, ਪਰ ਉਸ ਤੋਂ ਬਾਅਦ ਉਸ ਦਾ ਪਿਓ ਉਸ ਨੂੰ ਰਾਤ ਤੱਕ ਲੱਭਦਾ ਫਿਰਦਾ ਰਿਹਾ, ਪਰ ਉਸ ਦੀ ਕੋਈ ਵੀ ਉੱਗ-ਸੁੱਗ ਨਹੀਂ ਮਿਲੀ। ਕੈਮਰਿਆਂ ਦੇ ਵਿੱਚ ਉਸਨੇ ਆਪਣੀ ਬੱਚੀ ਨੂੰ ਦੇਖਿਆ ਤੇ ਉਸ ਹਰ ਥਾਂ ਤੇ ਜਾ ਕੇ ਇਸ ਬੱਚੀ ਨੂੰ ਆਵਾਜ਼ਾਂ ਮਾਰੀਆਂ, ਲੱਭਿਆ, ਪਰ ਉਸ ਨੂੰ ਇਸ ਦੀ ਕਿਤੇ ਵੀ ਸਾਰ ਨਹੀਂ ਮਿਲੀ। ਨੌ ਸਾਲ ਦੀ ਬੱਚੀ ਬੀਤੇ ਦਿਨੀ ਹੀ ਘਰ ਤੋਂ ਬਾਹਰ ਗਈ ਸੀ, ਪਰ ਅੱਜ ਉਸ ਦੀ ਮ੍ਰਿਤਕ ਦੇਹ ਮਿਲਣ ਤੋਂ ਬਾਅਦ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੋ ਗਿਆ। ਪਿਓ ਦੇ ਵੱਲੋਂ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਕਿਸੇ ਦੇ ਵੱਲੋਂ ਉਸ ਦੀ ਧੀ ਨੂੰ ਬੁਲਾਇਆ ਗਿਆ ਸੀ ਅਤੇ ਉਸ ਤੋਂ ਬਾਅਦ ਹੀ ਉਸ ਦੇ ਨਾਲ ਇਹ ਗਲਤ ਕਾਰਾ ਹੋਇਆ ਹੈ ਕਿ ਹੁਣ ਉਸ ਦੀ ਮ੍ਰਿਤਕ ਦੇਹ ਮਾਪਿਆਂ ਨੂੰ ਦੇਖਣੀ ਪੈ ਰਹੀ ਹੈ। ਇਹ ਘਟਨਾ ਲੁਧਿਆਣਾ ਦੇ ਹੈਬੋਵਾਲ ਦੇ ਚੰਦਰ ਨਗਰ ਪੁਲੀ ਗੰਦੇ ਨਾਲੇ, ਜਿਸ ਨੂੰ ਕਿ ਬੁੱਢਾ ਨਾਲਾ ਵੀ ਕਿਹਾ ਜਾਂਦਾ, ਉਸ ਦੇ ਵਿੱਚ ਵਾਪਰੀ ਹੈ, ਜਿੱਥੇ ਨੌ ਸਾਲ ਦੀ ਮਾਸੂਮ ਬੱਚੀ ਦੀ ਮ੍ਰਿਤਕ ਦੇਹ ਤੈਰਦੀ ਦੇਖੀ ਗਈ। ਬੱਚੀ ਦਾ ਚਿਹਰਾ ਬੁਰੀ ਤਰ੍ਹਾਂ ਦੇ ਨਾਲ ਖਰਾਬ ਹੋ ਚੁੱਕਿਆ ਸੀ। ਦੇਹ ਨੂੰ ਦੇਖਣ ਤੋਂ ਬਾਅਦ ਲੋਕਾਂ ਦੇ ਵਿੱਚ ਹੜਕੰਪ ਮਚ ਗਿਆ ਅਤੇ ਸੂਚਨਾ ਤੋਂ ਬਾਅਦ ਥਾਣਾ ਹੈਬੋਵਾਲ ਦੇ ਅਧੀਨ ਪੈਂਦੀ ਚੌਂਕੀ ਜਗਤਪੁਰੀ ਦੀ ਪੁਲਿਸ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ। ਗੋਤਾਖੋਰਾਂ ਦੀ ਮਦਦ ਦੇ ਨਾਲ ਬੱਚੀ ਦੀ ਦੇਹ ਨੂੰ ਬਾਹਰ ਕੱਢਿਆ ਗਿਆ। ਬੇਹੱਦ ਹੀ ਗੰਭੀਰ ਹਾਲਾਤਾਂ ਦੇ ਵਿੱਚ ਜਦੋਂ ਇਸ ਬੱਚੀ ਨੂੰ ਦੇਖਿਆ ਗਿਆ ਤਾਂ ਹਾਲਾਤ ਅਤੇ ਆਸੇ-ਪਾਸੇ ਦੇ ਲੋਕਾਂ ਦੇ ਹਾਲ ਹੋਰ ਵੀ ਜ਼ਿਆਦਾ ਤਣਾਅਪੂਰਨ ਹੋ ਗਏ। ਜਾਣਕਾਰੀ ਦਿੰਦੇ ਹੋਏ ਏਐਸਆਈ ਐਸਐਸ ਚੌਧਰੀ ਨੇ ਕਿਹਾ ਕਿ ਦੋ ਦਿਨ ਪਹਿਲਾਂ ਹੀ ਰਾਤ ਕਰੀਬ ਢਾਈ ਵਜੇ ਚੰਦਰ ਨਗਰ ਨਜ਼ਦੀਕ ਇੱਕ ਬੱਚੀ ਦੇ ਲਾਪਤਾ ਹੋਣ ਦੀ ਖਬਰ ਉਹਨਾਂ ਦੇ ਕੋਲ ਪਹੁੰਚੀ ਸੀ। ਬੱਚੀ ਘਰ ਤੋਂ ਰਾਤ ਨੂੰ ਕਰੀਬ ਢਾਈ ਵਜੇ ਕਿਤੇ ਚਲੀ ਗਈ ਸੀ ਅਤੇ ਉਸਦੇ ਪਰਿਵਾਰ ਨੇ ਪੁਲਿਸ ਚੌਂਕੀ ਦੇ ਵਿੱਚ ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾਈ ਸੀ। ਜਾਣਕਾਰੀ ਦਿੰਦੇ ਹੋਏ ਪੁਲਿਸ ਵਾਲਿਆਂ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਬੱਚੀ ਦਾ ਨਾਮ ਸ਼ਮਾ ਸ਼ਰਾ ਹੈ ਅਤੇ ਬੱਚੀ ਦੇ ਪਾਏ ਹੋਏ ਕੱਪੜੇ ਅਤੇ ਉਸ ਦੀ ਪੁਰਾਣੀ ਫੋਟੋ ਤੋਂ ਹੀ ਉਸ ਕੁੜੀ ਦੀ ਪਛਾਣ ਹੋ ਪਾਈ ਹੈ। ਜਦੋਂ ਉਸ ਨੂੰ ਮਿਲਾਇਆ ਗਿਆ ਤਾਂ ਪਤਾ ਲੱਗਿਆ ਕਿ ਇਹ ਬੱਚੀ ਉਹੀ ਹੈ ਜਿਸ ਦੇ ਬਾਰੇ ਬੀਤੇ ਦਿਨੀ ਰਿਪੋਰਟ ਲਿਖਵਾਈ ਗਈ ਸੀ। ਚਿਹਰੇ ਦੀ ਹਾਲਤ ਬੁਰੀ ਤਰ੍ਹਾਂ ਦੇ ਨਾਲ ਵਿਗੜ ਚੁੱਕੀ ਸੀ। ਬੱਚੀ ਦੀ ਦੇਹ ਨੂੰ ਫਿਲਹਾਲ ਕਬਜ਼ੇ ਦੇ ਵਿੱਚ ਲੈ ਕੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਗਿਆ। ਫਿਲਹਾਲ ਹੁਣ ਤੱਕ ਨਹੀਂ ਪਤਾ ਲੱਗਿਆ ਕਿ ਬੱਚੀ ਦੇ ਨਾਲ ਇਹ ਸਾਰੀ ਘਟਨਾ ਕਿਵੇਂ ਹੋਈ ਹੈ, ਗੰਦੇ ਨਾਲੇ ਦੇ ਵਿੱਚ ਉਹ ਕਿਵੇਂ ਪਹੁੰਚੀ, ਕਿਸੇ ਦੇ ਵੱਲੋਂ ਇਹ ਕਾਰਾ ਕੀਤਾ ਗਿਆ ਹੈ ਜਾਂ ਫਿਰ ਕੋਈ ਹੋਰ ਗੱਲਬਾਤ ਹੈ। ਇਸ ਸੰਬੰਧੀ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ। ਇਲਾਕੇ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਚੈੱਕ ਕਰਵਾਏ ਜਾ ਰਹੇ ਨੇ ਅਤੇ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਪੂਰੀ ਘਟਨਾ ਨੂੰ ਲੈ ਕੇ ਵੱਡੇ ਖੁਲਾਸੇ ਹੋਣ, ਕਿਉਂਕਿ ਪਿਓ ਦੇ ਵੱਲੋਂ ਵੀ ਇਹ ਇਲਜ਼ਾਮ ਨੇ ਕਿ ਕਿਸੇ ਦੇ ਵੱਲੋਂ ਉਸ ਦੀ ਧੀ ਨੂੰ ਲਿਜਾਇਆ ਗਿਆ ਤੇ ਉਸ ਤੋਂ ਬਾਅਦ ਹੀ ਇਹ ਕਾਰਾ ਹੋਇਆ। ਰੋਂਦਾ ਹੋਇਆ ਇਹ ਪਿਓ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਿਸ ਨੇ ਹਰ ਮੁਮਕਿਨ ਕੋਸ਼ਿਸ਼ ਕੀਤੀ ਸੀ ਕਿ ਰਾਤੋਂ ਰਾਤ ਆਪਣੀ ਧੀ ਨੂੰ ਲੱਭ ਲਵੇ, ਪਰ ਉਸ ਨੂੰ ਉਹ ਨਹੀਂ ਲੱਭ ਸਕਿਆ।
ਇੱਕ ਪਾਸੇ ਤਾਂ ਉਹ ਕੁੜੀ ਇੰਨੀ ਬੇਬਸ ਸੀ ਕਿ ਬੋਲ ਨਹੀਂ ਸਕਦੀ ਸੀ ਤੇ ਦੂਸਰੇ ਪਾਸੇ ਇਹ ਸਭ ਕੁਝ ਵਾਪਰ ਗਿਆ ਕਿ ਪਿਤਾ ਉਸ ਨੂੰ ਆਵਾਜ਼ਾਂ ਲਗਾਉਂਦਾ ਰਿਹਾ, ਦਰ-ਦਰ ਤੇ ਉਸ ਨੂੰ ਲੱਭਦਾ ਰਿਹਾ। ਉਸ ਦਾ ਕਹਿਣਾ ਸੀ ਕਿ ਉਸਨੇ ਬੁੱਢਾ ਨਾਲਾ ਵੀ ਚੈੱਕ ਕੀਤਾ ਸੀ, ਪਰ ਕੁਝ ਵੀ ਉਸ ਨੂੰ ਨਹੀਂ ਮਿਲਿਆ। ਉਸ ਤੋਂ ਬਾਅਦ ਉਹ ਪੁਲਿਸ ਦੇ ਕੋਲ ਜਾਂਦਾ ਹੈ ਤੇ ਇਸ ਪੂਰੀ ਘਟਨਾ ਨੂੰ ਲੈ ਕੇ ਰਿਪੋਰਟ ਲਿਖਵਾਈ ਜਾਂਦੀ ਹੈ, ਪਰ ਸਵੇਰ ਹੋਣ ਦੀ ਦੇਰ ਸੀ ਕਿ ਇਹ ਮਾੜੀ ਖਬਰ ਪਿਓ ਦੇ ਕੰਨੀ ਪੈਂਦੀ ਹੈ ਕਿ ਤੁਹਾਡੀ ਧੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ।
ਮੇਰਾ ਨਾਮ ਸਨੀ ਬਨੋਟ ਹੈ ਜੀ।
ਰੋਡ ਜੀ, ਇਹ ਕਿਹੜਾ ਏਰੀਆ ਪੈਂਦਾ?
ਇਹ ਸਾਡਾ ਚੰਦਨ ਨਗਰ ਹੀ ਵੱਡੀ ਪੁਲੀ ਪੈਂਦਾ ਜੀ, ਸਿਵਲ ਲਾਈਨ।
ਅੱਜ ਕੀ ਘਟਨਾ ਦੇਖਣ ਨੂੰ ਮਿਲੀ ਹੈ?
ਇਹ ਘਟਨਾ ਜੀ ਪਿੱਛੋਂ ਹੀ ਤੈਰਦੀ ਹੋ ਰਹੀ ਆ ਰਹੀ ਸੀ ਨਾਲਿਆਂ ਚੋਂ, ਜਦੋਂ ਇੱਥੇ ਪਬਲਿਕ ਨੇ ਅਸੀਂ ਲੋਕਾਂ ਨਾਲ ਦੇਖ ਕੇ ਇਹਨੂੰ ਬਾਹਰ ਕੱਢੀ ਲੋਕਾਂ ਦੇ ਸਹਿਯੋਗ ਨਾਲ।
ਅੱਛਾ, ਕੀ ਹੈ ਕੀ ਦੇਖਣ ਨੂੰ ਮਿਲਿਆ? ਕਿੰਨੇ ਸਾਲ ਦੀ ਲੱਗਦੀ?
ਇਹ ਦੇਖਣ ਨੂੰ ਹੀ ਕੁੜੀ ਬਾਰਾਂ ਤੇਰਾਂ ਸਾਲ ਦੀ ਲੱਗ ਰਹੀ ਹੈ ਜੀ, ਜਿਹੜੀ ਇੱਕ ਜਾਂ ਇੱਕ ਦੋ ਦਿਨਾਂ ਦੇ ਵਿੱਚ ਗੁੰਮੀ ਹੋਈ ਕੁੜੀ ਲੱਗ ਰਹੀ ਹੈ ਜੀ ਕੋਈ।
ਅੱਛਾ, ਕਿ ਲੱਗਦੀ ਵੀ ਇਹ ਛੋਟੀ ਉਮਰ ਦੀ ਲੱਗਦੀ?
ਛੋਟੀ ਉਮਰ ਦੀ ਕੁੜੀ ਲੱਗ ਰਹੀ ਹੈ ਜੀ।
ਪੁਲਿਸ ਕਿੰਨੀ ਦੇਰ ਬਾਅਦ ਆਈ ਇੱਥੇ?
ਪੁਲਿਸ ਨੇ ਜੇ ਅਸੀਂ ਫੋਨ ਕੀਤਾ ਜੀ, ਪੰਜ ਮਿੰਟ ਦੇ ਵਿੱਚ ਪੁਲਿਸ ਸਾਰੇ ਪਹੁੰਚ ਚੁੱਕੇ ਸੀ। ਇੰਚਾਰਜ ਸਾਹਿਬ ਉਹ ਵੀ ਪਹੁੰਚ ਚੁੱਕੇ ਨਾਲ ਹੀ, ਸਾਰਾ ਸਟਾਫ ਨਾਲ ਸੀਗਾ ਜੀ ਉਹਨਾਂ ਦੇ।
ਲੱਗਦਾ ਨਹੀਂ ਕਿ ਕਿਆ ਵੀ ਅੱਗੇ ਵੀ ਕੋਈ ਘਟਨਾ ਏਦਾਂ ਦੀ ਹੋਈਆਂ ਤੇ ਇਲਾਕੇ ਦੇ ਵਿੱਚ?
ਨਹੀਂ, ਅੱਗੇ ਦੀ ਘਟਨਾ ਇੱਥੇ ਤਾਂ ਕੋਈ ਘਟੀ ਨਹੀਂ ਜੀ। ਅਸੀਂ ਆ ਜਿਹੜੀ ਡੈੱਡ ਬੋਡੀ ਦੇਖੀ ਹੈ ਜੀ, ਇਹਨੂੰ ਜ਼ਰੂਰ ਕਢਾ ਦਿੱਤਾ ਜੀ।
ਅੱਛਾ, ਹੁਣ ਇਹਨੂੰ ਸਿਵਲ ਹਸਪੀਟਲ ਲੈ
ਇਹ ਸਿਵਲ ਹਾਂਜੀ, ਸਿਵਲ ਹਸਪੀਟਲ ਪਹੁੰਚਾਉਣ ਲੱਗੇ ਜੀ।
ਹੁਣ ਕੋਈ ਆਇਆ ਉਹਦੇ ਘਰ ਦੇ ਕੋਈ ਹੁਣ ਤੱਕ ਆਇਆ?
ਨਹੀਂ, ਹਾਲੇ ਤੱਕ ਜੀ ਕੋਈ ਕੋਈ ਪਹੁੰਚਿਆ ਨਹੀਂ। ਜਿੱਦਾਂ ਅ, ਸੁਣਨ ਨੂੰ ਲੱਗ ਰਿਹਾ ਜੀ ਕਿਤੇ ਕੁੜੀ ਇੱਥੇ ਕਿਤੇ ਹਰਗੋਬਿੰਦ ਨਗਰ ਜਾਂ ਸਲੇਮ ਟਾਬਰੀ ਦੀ ਲੱਗ ਰਹੀ ਹੈ ਜੀ ਲੜਕੀ ਇਹ।
ਕੀ ਮਾਮਲਾ ਕੀ ਹੈ ਅੱਜ ਇਕੱਠੇ ਹੋਏ?
ਇਹ ਲੜਕੀ ਹੈ ਇੱਕ, ਨੌਂ ਸਾਲ ਦੀ ਉਮਰ ਸੀ, ਸੁਮਾਨਿਆ ਪ੍ਰਵੀਨ ਇਹਦਾ ਨਾਮ ਹੈ। ਇਹ ਪਰਸੋਂ ਰਾਤ ਢਾਈ ਵਜੇ ਘਰੋਂ ਬਿਨਾਂ ਸੇ ਚਲ ਗਈ ਸੀ। ਇਹ ਮੰਦਬੁੱਧੀ ਸੀ, ਨਾ ਬੋਲਦੀ ਸੀ ਨਾ ਇਹ ਸੁਣਦੀ ਹੈ। ਤੇ ਕੱਲ ਸਾਡੇ ਕੋਲ ਦੁਪਹਿਰੇ ਦੀ ਕੰਪਲੇਂਟ ਆਈ ਸੀਗੀ ਮਿਸਿੰਗ ਦੀ, ਤੇ ਫਿਰ ਉਹਦੀ ਅਸੀਂ ਜੋ ਕਾਰਵਾਈ ਕਰਵਾ ਸਕਦੇ ਕੁਐਸਚੀ ਕਰਵਾਈ ਸੀ, ਸਾਰੇ ਕਨਫਰਮ ਕਰ ਲਈ ਤੇ ਐਫਰਟ ਕਰ ਰਹੇ ਸੀ। ਆ ਹੁਣ ਸਾਨੂੰ ਇੰਟੀਮੇਸ਼ਨ ਆਈ ਸੀਗੀ ਕਿ ਇੱਕ ਨਾਲੇ ਦੇ ਵਿੱਚ ਪਿੱਛੋਂ ਬਾਡੀ ਤੈਰਦੀ ਆ ਰਹੀ ਹੈ ਕਿਸੇ ਦੀ, ਤੇ ਹੁਣ ਗੱਡੀ ਹੁਣ ਚੈੱਕ ਕਰਾਉਂਦੇ, ਇਹਨੂੰ ਸ਼ਨਾਖਤ ਕਰਾਉਂਦੇ ਨੇ ਮਾਪੇ ਨੂੰ ਬੁਲਾ ਕੇ। ਲੱਗਦੀ ਤਾਂ ਕੱਪੜਿਆਂ ਤੋਂ ਉਹੀ ਹੈ ਇਹ।
ਲੱਗਦਾ ਨਹੀਂ ਬੱਚੀ ਛ- ਛੋਟੀ ਉਮਰ ਦੀ ਲੱਗਦੀ?
ਹਾਂ, ਨੌਂ ਸਾਲ ਉਮਰ ਲੱਗਦੀ ਸੀ ਇਹਦੀ।
ਕੀ ਉਹਦੇ ਘਰ ਦੇ ਹੁਣ ਆ ਗਏ ਇੱਥੇ?
ਨਹੀਂ, ਹਾਂ, ਬੁਲਾ ਰਹੇ ਆ ਰਹੇ।
ਬੋਡੀ ਨੂੰ ਕਿੱਥੇ ਲੈ ਕੇ ਹੁਣ?
ਸਿਵਲ ਹਸਪੀਟਲ ਲੈ ਗਏ ਆ।
ਅੱਛਾ, ਪਤਾ ਲੱਗ ਗਿਆ ਵੀ ਬੋਡੀ ਕਿੰਨੇ ਪਤਾ ਲੱਗਿਆ ਪੁਲਿਸ ਨੂੰ ਵੀ ਇੱਥੇ?
ਆਹ ਇੱਕ ਸਾਨੂੰ ਜੋ ਸਾਨੂੰ ਹੈਗਾ, ਜਿਹੜੀ ਦਰਖਾਸਤ ਸਾਡੇ ਕੋਲ ਉਹਦੀ ਆਈ ਹੋਈ ਹੈ, ਮਿਸਿੰਗ ਕੰਪਲੇਂਟ ਹੈ, ਉਹਦੇ ਮੁਤਾਬਕ ਸਾਨੂੰ ਉਹੀ ਲੱਗਦੀ। ਫਿਰ ਵੀ ਉਹਦੇ ਇੱਕ ਮਾਪੇ ਨੂੰ ਬੁਲਾ ਕੇ ਸ਼ਨਾਖਤ ਕਰਾਉਣੀ ਹੈ ਨਾ। ਹਾਂ, ਠੀਕ।
तेरह चौदह तारीख को रात को गुम हुई है, ये निकली है घर से। बाकी मैं उसी टाइम ढूंढने निकला हूँ, मगर मुझे मैं वो जो
नीचे करो यार।
टूटा हुआ जो पुल है, टूटा हुआ पुल है, उसके पास वहीं पे गया हूँ मैं।
हाँ ठीक है, हाँ हाँ
सीसीटीवी कैमरा में चेक करा था, वहीं पे नज़र आ रहा था। उसके बाद वो नज़र नहीं आया। मैं उसको बस गंदे नाले में सारे में छान मारा, मगर नहीं मिली मेरी लड़की। इसका कोई मतलब है, कोई उठाया था इसको।
कितने साल का बच्चा है ये?
कितने साल की लड़की है?
नौ साल दिए।
ਚ ਮਿਲੀ ਹੈ, ਬੋਡੀ ਮਿਲੀ ਹੈ, ਕੀ ਮਾਮਲਾ ਹੈਗਾ ਸਰ?
ਉਹ ਅੱਜ ਸਾਨੂੰ ਬਜਰੀਆ ਮੋਬਾਈਲ ਇਤਲਾਹ ਦਿੱਤੀ ਸੀ, ਕਿਸੇ ਪਬਲਿਕ ਦੇ ਬੰਦੇ ਨੇ ਦੱਸਿਆ ਸੀ ਵੀ ਇੱਕ ਲੜਕੀ ਜਿਹੜੀ ਆ ਉਹ ਗ- ਦ- ਚੰਦਨਪੁਰੀ ਲਾਗੇ ਗੰਦੇ ਨਾਲੇ ਲੱਗੇ ਪੁਲਿਸ ਦੇ ਲਾਗੇ ਉਹਦੇ ਗੰਦੇ ਨਾਲੇ 'ਚ ਲਾਸ਼ ਪਈ ਆ ਤੇ ਪਬਲਿਕ ਨੇ ਉਹਦੇ ਤੋਂ ਬਾਹਰ ਕੱਢ ਕੇ ਅ, ਜੋ ਚੈੱਕ ਕੀਤਾ ਤੇ ਵੇਖਿਆ ਵੀ ਚੰਦਨਪੁਰੀ ਦੀ ਇਹ ਲੜਕੀ ਆ, ਚੰਦਨ ਨਗਰ ਦੀ। ਇਹਦਾ ਨਾਂ ਆ ਸਮੀਰਾ ਪ੍ਰਵੀਨ, ਨੌਂ ਸਾਲ। ਇਹ ਮੈਂਟਲੀ ਵੀ ਹੈਗੀ ਆ ਡਿਸਟਰਬ ਆ, ਅਬਨੋਰਮਲ ਆ ਲੜਕੀ, ਪਤਾ ਲੱਗਾ। ਬਾਕੀ ਅਸੀਂ ਹੁਣ ਡੈੱਡ ਹਾਊਸ ਜਿਹੜੀ ਜਮ੍ਹਾਂ ਕਰਵਾ ਦਿੱਤੀ ਹੈ ਲਾਸ਼ ਤੇ ਸ਼ਨਾਖਤ ਇਹਦੀ ਹੋ ਗਈ, ਉਹਦੇ ਵਾਰਸ ਸਾਰੇ ਆ ਗਏ ਸੀ।
ਜਦੋਂ ਸਰ ਲੜਕੀ ਗੁੰਮੀ ਸੀ, ਉਹਨਾਂ ਨੇ ਰਿਪੋਰਟ ਵੀ ਲਿਖਾਈ ਸੀ ਥਾਣੇ?
ਨਹੀਂ, ਇਸ ਬਾਰੇ ਉਹ ਜਗਤਪੁਰੀ ਨੂੰ ਪਤਾ ਸ਼ਾਇਦ, ਇਹ ਉਹ ਉੱਥੇ ਐਸਆਈ ਨੂੰ, ਸੁਖਵਿੰਦਰ ਸਿੰਘ ਜੀ ਨੂੰ, ਉਹਨਾਂ ਦਾ ਉਹ ਉਹ ਸਾਨੂੰ ਕਲੀਅਰ ਕਰ ਦੂਗਾ।
ਠੀਕ ਹੈ, ਠੀਕ ਹੈ ਜੀ।
ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ, ਠੀਕ ਹੈ ਜੀ।
ਓਕੇ।
ਤੇ ਲਾਸ਼ ਦਾ ਜਿਹੜਾ ਪ- ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਸਾਰੇ ਤੱਥ ਜਿਹੜੇ ਸਾਹਮਣੇ ਲਿਆਂਦੇ ਜਾਣਗੇ।
ਇਹ ਬੱਚੀ ਸਰ ਉਮਰ ਕਿੰਨੀ ਕੁ ਹੈ ਵੈਸੇ?
ਉਮਰ ਕਰੀਬ ਨੌਂ ਸਾਲ ਆ।
ਠੀਕ ਹੈ ਜੀ।
ਇਹ ਅਬਨੋਰਮਲ ਸੀ ਦੱਸਦੇ ਆ, ਜਿਵੇਂ ਗ- ਗੂੰਗੀ ਬੋਲੀ ਵੀ ਸੀ।
ਇਹ ਸਰ ਅ, ਕੋਈ ਇਸ ਤਰ੍ਹਾਂ ਦਾ ਸ਼ੱਕੀ ਹਾਲਾਤ ਵਿੱਚ ਵੀ, ਜਿਵੇਂ ਕਿ ਵੀਡੀਓ ਦੇ ਵਿੱਚ ਕੋਈ ਵੀਡੀਓ ਵੀ
ਉਹ ਚਲੀ ਗਈ ਬਾਤ।
ਨਹੀਂ ਜੀ, ਇਸ ਤਰ੍ਹਾਂ ਦੀ ਅਜੇ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ।
ਆਈ ਹੈ?
ਉਹ
ਠੀਕ ਹੈ ਜੀ।
ਜੇ ਆਈ ਤੇ ਉਹ ਤੁਰੰਤ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਆ ਗੱਡੀ ਠਾ ਕੇ ਲੈ ਗਈ यहाँ से मेरे ਲਵੇ ਤੱਕ।
ਠੀਕ ਹੈ ਸਰ।
ਠੀਕ ਹੈ ਸਰ।
ਓਕੇ, ਇਹ ਕੀ ਮਾਮਲਾ ਹੈਗਾ ਸਰ?
ਉਹ ਅੱਜ ਸਾਨੂੰ ਬਜਰੀਆ ਮੋਬਾਈਲ ਇਤਲਾਹ ਦਿੱਤੀ ਸੀ, ਕਿਸੇ ਪਬਲਿਕ ਦੇ ਬੰਦੇ ਨੇ ਦੱਸਿਆ ਸੀ ਵੀ ਇੱਕ ਲੜਕੀ ਜਿਹੜੀ ਆ ਉਹ ਗ- ਦ- ਚੰਦਨਪੁਰੀ ਲਾਗੇ ਗੰਦੇ ਨਾਲੇ ਲੱਗੇ ਪੁਲਿਸ ਦੇ ਲਾਗੇ ਉਹਦੇ ਗੰਦੇ ਨਾਲੇ 'ਚ ਲਾਸ਼ ਪਈ ਆ ਤੇ ਪਬਲਿਕ ਨੇ ਉਹਦੇ ਤੋਂ ਬਾਹਰ ਕੱਢ ਕੇ ਅ, ਜੋ ਚੈੱਕ ਕੀਤਾ ਤੇ ਵੇਖਿਆ ਵੀ ਚੰਦਨਪੁਰੀ ਦੀ ਇਹ ਲੜਕੀ ਆ, ਚੰਦਨ ਨਗਰ ਦੀ। ਇਹਦਾ ਨਾਂ ਆ ਸਮੀਰਾ ਪ੍ਰਵੀਨ, ਨੌਂ ਸਾਲ। ਇਹ ਮੈਂਟਲੀ ਵੀ ਹੈਗੀ ਆ ਡਿਸਟਰਬ ਆ, ਅਬਨੋਰਮਲ ਆ ਲੜਕੀ, ਪਤਾ ਲੱਗਾ। ਬਾਕੀ ਅਸੀਂ ਹੁਣ ਡੈੱਡ ਹਾਊਸ ਜਿਹੜੀ ਜਮ੍ਹਾਂ ਕਰਵਾ ਦਿੱਤੀ ਹੈ ਲਾਸ਼ ਤੇ ਸ਼ਨਾਖਤ ਇਹਦੀ ਹੋ ਗਈ, ਉਹਦੇ ਵਾਰਸ ਸਾਰੇ ਆ ਗਏ ਸੀ।
ਜਦੋਂ ਸਰ ਲੜਕੀ ਗੁੰਮੀ ਸੀ, ਉਹਨਾਂ ਨੇ ਰਿਪੋਰਟ ਵੀ ਲਿਖਾਈ ਸੀ ਥਾਣੇ?
ਨਹੀਂ, ਇਸ ਬਾਰੇ ਉਹ ਜਗਤਪੁਰੀ ਨੂੰ ਪਤਾ ਸ਼ਾਇਦ, ਇਹ ਉਹ ਉੱਥੇ ਐਸਆਈ ਨੂੰ, ਸੁਖਵਿੰਦਰ ਸਿੰਘ ਜੀ ਨੂੰ, ਉਹਨਾਂ ਦਾ ਉਹ ਉਹ ਸਾਨੂੰ ਕਲੀਅਰ ਕਰ ਦੂਗਾ।
ਠੀਕ ਹੈ, ਠੀਕ ਹੈ ਜੀ।
ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ, ਠੀਕ ਹੈ ਜੀ।
ਓਕੇ।
ਤੇ ਲਾਸ਼ ਦਾ ਜਿਹੜਾ ਪ- ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।